ਹਾਂਜੀ, ਜਿਹੜੇ ਕਿਸਾਨ ਵੀਰ ਇਹ ਦੋ ਚਿੱਤੀ ਦੇ ਵਿੱਚ ਸੀ ਕਿ ਪੂਸਾ ਚੁਤਾਲੀ ਪਾਬੰਦੀ ਅਧੀਨ ਚੱਲ ਰਿਹਾ ਜਾਂ ਇਸ ਨੂੰ ਪਾਬੰਦੀ ਇਸ ਦੇ ਉੱਪਰੋਂ ਹਟਾ ਦਿੱਤੀ ਗਈ ਆ, ਜਾਂ ਕਿਵੇਂ ਕਰੀਏ, ਝੋਨਾ ਲਾਈਏ ਜਾਂ ਨਾ ਲਾਈਏ, ਪੂਸਾ ਚੁਤਾਲੀ ਬਾਰੇ ਬਹੁਤ ਸਾਰੀਆਂ ਰਾਇਆਂ ਚੱਲ ਰਹੀਆਂ ਸੀ। ਸੋ ਉਸ ਦੇ ਉੱਪਰ ਪੰਜਾਬ ਸਰਕਾਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਬਹੁਤ ਵੱਡਾ ਫੈਸਲਾ ਲਿਆ ਗਿਆ। ਸੋ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਕਿਸਾਨ ਵੀਰੋ, ਪੰਜਾਬ ਸਰਕਾਰ ਦੇ ਵੱਲੋਂ ਜੋ ਪੱਤਰ ਜਾਰੀ ਕੀਤਾ ਗਿਆ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਪਾਣੀ ਦਾ ਪੱਧਰ ਬਹੁਤ ਹੇਠਾਂ ਜਾ ਰਿਹਾ, ਉਸ ਨੂੰ ਮੁੜ ਸੁਰਜੀਤ ਕਰਨ ਦੇ ਵਿੱਚ ਜੋ ਬਹੁਤ ਵੱਡੇ ਫੈਸਲੇ ਲਏ ਗਏ ਆ। ਪੂਸਾ ਚੁਤਾਲੀ ਬਾਰੇ ਉਹਨਾਂ ਨੇ ਲਿਖਿਆ ਕਿ ਪੂਸਾ ਚੁਤਾਲੀ ਪਾਣੀ ਦੀ ਵੱਧ ਵਰਤੋਂ ਹੁੰਦੀ ਆ, ਸੋ ਪੱਕਣ ਦੇ ਵਿੱਚ ਟਾਈਮ ਵੱਧ ਲੈਂਦਾ। ਦੂਸਰੇ ਨੰਬਰ ਤੇ ਇਸ ਵਿੱਚ ਝੁਲਸ ਰੋਗ ਦਾ ਬਹੁਤ ਹਮਲਾ ਹੁੰਦਾ, ਰਸ ਚੂਸਕ ਜਿਹੜੇ ਕੀਟਾਣੂ ਆ ਉਹ ਬਹੁਤ ਜ਼ਿਆਦਾ ਪੈਦਾ ਹੁੰਦੇ ਆ, ਜਿਨ੍ਹਾਂ ਕਰਕੇ ਕਿਸਾਨ ਵੀਰਾਂ ਨੂੰ ਪੈਸਟੀਸਾਈਡ, ਸਪਰੇਆਂ, ਦਵਾਈਆਂ ਦੀ ਵਰਤੋਂ ਕਰਨੀ ਪੈਂਦੀ ਆ। ਸੋ ਉਸ ਨਾਲ ਨੁਕਸਾਨ ਹੁੰਦਾ, ਜਿਸ ਕਰਕੇ ਪੂਸਾ ਚੁਤਾਲੀ ਤੇ ਨਾਲ ਲੱਗਦੇ ਸਾਰੇ Hybrid ਬੀਜ ਪੰਜਾਬ ਸਰਕਾਰ ਵੱਲੋਂ ਇਹਨਾਂ ਦੀ ਬਿਜਾਈ ਤੇ ਇਹਨਾਂ ਦੀ ਵਿਕਰੀ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਆ। ਹਾਂਜੀ, ਸਾਰੇ ਭਰਾ ਧਿਆਨ ਦੇ ਨਾਲ ਸੁਣ ਲੈਣ, ਪੂਸਾ ਚੁਤਾਲੀ ਤੇ Hybrid ਸਾਰੇ ਬੀਜਾਂ ਦੇ ਉੱਪਰ ਪੰਜਾਬ ਸਰਕਾਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਪੱਤਰ ਜਾਰੀ ਕੀਤਾ ਗਿਆ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹਨਾਂ ਦੀ ਬਿਜਾਈ ਤੇ ਇਹਨਾਂ ਦੀ ਵਿਕਰੀ ਉੱਤੇ ਪੂਰਨ ਤੌਰ ਤੇ ਪਾਬੰਦੀ ਕੀਤੀ ਗਈ ਹੈ, ਤਾਂ ਜੋ ਪਾਣੀ ਪਾਣੀ ਦਾ ਪੱਧਰ ਮੁੜ ਸੁਰਜੀਤ ਕਰ ਸਕੀਏ, ਪਾਣੀ ਦਾ ਪੱਧਰ ਉੱਪਰ ਲਿਆਂਦਾ ਜਾਵੇ ਜੋ ਹੇਠਾਂ ਲਗਾਤਾਰ ਡਿੱਗ ਰਿਹਾ ਸੀ। ਸੋ ਉਹਨਾਂ ਦੀ ਜਗ੍ਹਾ ਪੀ ਆਰ ਇੱਕ ਸੌ ਛੱਬੀ ਜਾਂ ਉਹਦੇ ਹੋਰ ਜਿਹੜੇ ਬੀਜ ਆ, ਜਿਹੜੇ ਘੱਟ ਸਮਾਂ ਲੈਂਦੇ ਆ, ਘੱਟ ਪਾਣੀ ਲੈਂਦੇ ਆ, ਸੋ ਉਹੋ ਜਿਹੇ ਬੀਜ ਕਿਸਾਨ ਵੀਰ ਬਿਜਾਈ ਕਰਨ, ਸੋ ਉਹੋ ਜਿਹਾ ਝੋਨਾ ਲਾਉਣ। ਸੋ ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਵੱਡਾ ਫੈਸਲਾ ਆਇਆ ਗਾ। ਸੋ ਬਹੁਤ ਸਾਰੇ ਕਿਸਾਨ ਵੀਰ ਇਹ ਦੋ ਚਿੱਤੀ ਵਿੱਚ ਚੱਲ ਰਹੇ ਸੀ ਕਿ ਪੂਸਾ ਚੁਤਾਲੀ ਬਾਰੇ ਕਿ ਇਹ ਝੋਨਾ ਵਿਕੂ ਜਾਂ ਨਾ ਵਿਕੂ, ਜਾਂ ਇਹਦੇ ਉੱਤੇ ਪਾਬੰਦੀ ਹੈ ਜਾਂ ਨਾ ਹੈ। ਸੋ ਉਹ ਬਿਲਕੁਲ ਸਾਫ਼ ਕਰ ਦਿੱਤਾ ਗਿਆ। ਹੁਣ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨੀਆਂ ਵੀ ਪੀ ਆਰ ਕਿਸਮਾਂ, ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਹੋ, ਉਹਨਾਂ ਦੀ ਬੀਜ ਬਿਜਾਈ ਕਰ ਸਕਦੇ ਹੋ। ਸੋ ਜਿਨ੍ਹਾਂ ਭਰਾਵਾਂ ਨੇ ਬੀਜ ਲਿਆ ਹੋਇਆ ਸੀ ਜਾਂ ਜਿਨ੍ਹਾਂ ਨੇ ਲੈਣਾ ਸੀ, ਜਿਹੜੇ ਮਨ ਬਣਾਈ ਬੈਠੇ ਸੀ, ਸੋ ਉਹਨਾਂ ਲਈ ਇਹ ਬਹੁਤ ਮਾੜੀ ਖਬਰ ਆ। ਸੋ ਕਿਸਾਨ ਵੀਰੋ, ਜਿੰਨਾ ਹੋ ਸਕੇ ਪੀ ਆਰ ਕਿਸਮਾਂ ਦੀ ਬਿਜਾਈ ਕਰੋ, ਸੋ ਜਿਹੜਾ ਪਾਣੀ ਘੱਟ ਲੈਂਦੀਆਂ ਤੇ ਸਮਾਂ ਪੱਕਣ ਦੇ ਵਿੱਚ ਸਮਾਂ ਵੀ ਘੱਟ ਲੈਂਦੀਆਂ। ਸੋ ਤੁਸੀਂ ਜਿਨ੍ਹਾਂ ਦੇ ਕਰਕੇ ਤੁਸੀਂ ਤਿੰਨ ਫਸਲਾਂ ਵੀ ਉਗਾ ਸਕਦੇ ਹੋ। ਕਣਕ ਤੋਂ ਬਾਅਦ ਤੁਸੀਂ ਮੂੰਗੀ ਬੀਜ ਸਕਦੇ ਹੋ। ਮੂੰਗੀ ਦੇ ਦੋ ਫਲ ਤੁਸੀਂ ਬੜੇ ਆਰਾਮ ਦੇ ਨਾਲ ਵੱਢ ਸਕਦੇ ਹੋ। ਸੋ ਜਿਹੜੇ ਕਿ ਤੁਹਾਡਾ ਝੋਨੇ ਦਾ ਖਰਚਾ ਵਧੀਆ ਤੌਰ ਤੇ ਕੱਢ ਦਿੰਦੇ ਨੇ। ਸੋ ਮੂੰਗੀ ਦੀ ਬਿਜਾਈ ਕਰ ਸਕਦੇ ਹੋ ਜਾਂ ਤੁਸੀਂ ਮੱਕੀ ਵਗੈਰਾ ਤੁਸੀਂ ਲਗਾ ਸਕਦੇ ਹੋ। ਸੋ ਤੁਸੀਂ ਉਹਦੀ ਜਗ੍ਹਾ ਤਿੰਨ ਫਸਲਾਂ ਬੀਜ ਸਕਦੇ ਹੋ। ਸੋ ਕਿਸਾਨ ਵੀਰੋ, ਪੂਸਾ ਚੁਤਾਲੀ ਤੇ Hybrid ਬੀਜਾਂ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਆ। ਸੋ ਸਾਰੇ ਭਰਾ ਧਿਆਨ ਦੇ ਨਾਲ ਵੀਡੀਓ ਜ਼ਰੂਰ ਦੇਖਣ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।